ਗਲੋ ਇੱਕ ਵੱਡੀ ਵਾਰਦਾਤ ਹੋਈ ਸੀ ਜਿਸ ਦੇ ਤਹਿਤ ਇੱਕ ਕਰਦੇ ਵਿੱਚ ਚੋਰੀ ਹੋਈ ਸੀ ਅ ਨੂਰਪੁਰਾ ਬਸਤੀ ਸੰਗਰੂਰ ਦੇ ਵਿੱਚ ਉਸ ਦੇ ਪਛਾਤ ਪੁਲਿਸ ਸਿਟੀ ਸੰਗਰੂਰ ਨੇ ਇੱਕ ਐਫ ਆਈ ਆਰ ਨੰਬਰ 32 ਦਰਜ ਕੀਤੀ 제ਰ ਤਾਰਾ 3314 ਅਤੇ 305 ਬੀ ਐਨ ਐਸ ਅ ਉਸ ਤੋਂ ਬਾਅਦ ਸੀਆਈਏ ਸੰਗਰੂਰ ਸਾਡੇ ਸਾਰੇ ਅਫਸਰ ਨੇ ਮਿਹਨਤ ਕਰਕੇ 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਦੇ ਵਿੱਚ ਦੋਸ਼ੀਆਂ ਦਾ ਪਰਦਾਫਾਸ਼ ਕੀਤਾ ਤੇ ਅਸੀਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਿੰਨਾ ਵਿੱਚੋਂ ਹੈ ਅਭਿਸ਼ੇਕ ਉਰਫ ਅਬੀ ਉਰਫ ਖੋਰਾ ਇਹ ਉਮੇਦਕਰਨਗਰ ਦਾ ਰਹਿਣ ਵਾਲਾ ਹੈ ਇਸ ਤੇ ਪੰਜ ਮੁਕਦਮੇ ਦਰਜ ਨੇ ਉਸ ਤੋਂ ਬਾਅਦ ਹੈ ਮਨਪ੍ਰੀਤ ਸਿੰਘ ਮੋਟਾ ਇਹ ਰਾਮਪੁਰ ਸਿਬੀਆਂ ਦਾ ਰਹਿਣ ਵਾਲਾ ਹੈ ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ ਤਿੰਨ ਮੁਕਦਮੇ ਨੇ ਫਿਰ ਪਰਮਜੀਤ ਸਿੰਘ ਉਰਫ ਤੋਤੀ ਇਹ ਵੀ ਰਾਮਨਗਰ ਸਿਬੀਆਂ ਦਾ ਰਹਿਣ ਵਾਲਾ ਹੈ ਤੇ ਇਸ ਤੇ ਦੋ ਪਰਚੇ ਨੇ ਤੇ ਅਖੀਰ ਵਿੱਚ ਹੈ ਰਜਨੀਸ਼ ਇਹ ਹੈ ਸਾਡੇ ਸੋਈਆਂ ਰੋਡ ਦਾ ਰਹਿਣ ਵਾਲਾ ਇਨਾਂ ਤੋਂ ਜੋ ਰਿਕਵਰੀ ਹੋਈ ਹੈ ਉਸ ਦੇ ਤਹਿਤ ਅਸੀਂ ਤਫਤੀਸ਼ ਕੀਤੀ ਹੈ ਉਸ ਵਾਇਦ ਰਿਕਵਰੀ ਹੋਈ ਹੈ ਤੇ ਹੁਣ ਅਸੀਂ ਹੁਣ ਇਹਨਾਂ ਦੀ ਰਿਮਾਂਡ ਲੈ ਕੇ ਵੀ ਅੱਗੇ ਤਫਤੀਸ਼ ਕਰਾਂਗੇ ਇਹ ਪਹਿਲਾਂ ਜੇਲ੍ਹ 'ਚ ਵੀ ਰਹਿ ਚੁੱਕੇ ਆ ਪਿਛਲੇ ਸਾਲ ਵੀ ਇਹਨਾਂ ਨੇ ਵਾਰਦਾਤ ਕੀਤੀ ਸੀ ਤੇ ਇਹ ਤੁਸੀਂ ਕਹਿ ਸਕਦੇ ਹੋ ਕਿ ਜਿੰਨੇ ਇਹਨਾਂ ਤੇ 5 ਦਿਨ ਤੇ 2 ਮੁਕਦਮੇ ਨੇ ਕਿ ਇਹ ਥੋੜੇ ਕ੍ਰਾਈਮ ਪੇਸ਼ਾ ਸਾਰੇ ਅਕਿਊਜ਼ ਨੇ ਤੇ ਇਹਨਾਂ ਦੇ ਅਸੀਂ ਜੋ ਹੋਰ ਵੀ ਬੰਦੀ ਕਾਰਵਾਈ ਹੋ ਉਹ ਵੀ ਅੱਗੇ ਕਰਾਂਗੇ। ਸਰ ਇਹ ਕੀ ਗੈਂਗ ਹੈ ਜਾਂ ਕਿਦਾਂ ਕਿ ਤੁਸੀਂ ਸੰਪਰਕ ਵਿੱਚ ਕੀਤਾ ਜੀ ਪਹਿਲਾਂ ਕਿੰਨੇ ਇਕੱਠੇ ਬਾਦ ਦਾ ਤੁਹਾਨੂੰ ਪਤਾ ਇਹ ਗੈਂਗ ਨਹੀਂ ਹੈ ਇਹ ਜਿਹੜੇ ਦੋ ਤਾਂ ਇਹਨਾਂ ਦੇ ਦੋਸ਼ੀ ਹੈਗੇ ਮਨਪ੍ਰੀਤ ਸਿੰਘ ਮੋਟਾ ਅਤੇ ਪਰਮਜੀਤ ਸਿੰਘ ਤੋਤੀ ਇਹ ਤਾਂ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਇਹ ਇਕੱਠੇ ਪਹਿਲਾਂ ਜੇਲ੍ਹ 'ਚ ਵੀ ਹੋਏ ਨੇ ਤੇ ਇੱਕ ਦੂਸਰੇ ਦੇ ਜਾਣਕਾਰ ਤੇ ਇਸ ਵਾਰ ਦਾ ਨੂੰ ਇਹਨਾਂ ਨੇ ਇਕੱਠੇ ਜਾਂ ਅੰਜਾਮ ਦਿੱਤਾ ਸੀ ਯਾਨੀ ਜੇਲ੍ਹ ਤੋਂ ਦੋਸਤੀ ਇਹਨਾਂ ਦੀ ਸ਼ੁਰੂ ਹੋਈ ਹੈ ਦੋਸਤੀ ਇਹਨਾਂ ਦੀ ਪਹਿਲਾਂ ਤੋਂ ਹੈ ਤੇ ਉਸ ਦੇ ਬਾਅਦ ਇਹ ਜੇਲ੍ਹ ਵੀ ਇਕੱਠੇ ਰਹੇ ਨੇ ਕੀ ਕੁਝ ਬਰਾਮਦ ਕੀਤਾ ਤੇ ਉਮਰ ਕਿੰਨੀ ਜੀ ਬਰਾਮਦਗੀ ਦੇ ਵਿੱਚ ਤਾਂ ਕਾਫੀ ਕੀਮਤੀ ਸਮਾਨ ਹੈ ਜੋ ਉਹ ਹੋਇਆ ਜਿਹੜੇ ਦੋਸ਼ੀ ਨੇ ਚਾਰੇ ਇਹ 23 ਤੋਂ ਲੈ ਕੇ 25 ਸਾਲ ਦੀ ਉਮਰ ਦੇ ਵਿਚਕਾਰ ਇਹਨਾਂ ਦੀ ਏਜ ਹੈ ਸਰ ਤਫਤੀਸ਼ ਕਿੰਨੀ ਕੁ ਜੀ ਹਲੇ ਇਸ ਦੇ ਵਿੱਚ ਹੁਣ ਜਿਵੇਂ ਰਜਨੀਸ਼ ਹੈ ਉਸ ਤੋਂ ਹੁਣੇ ਬਰਾਮਦਗੀ ਹੋਈ ਹੈ ਤੇ ਅੱਗੇ ਉਸ ਦਾ ਕੀ ਰੋਲ ਹੈ ਤੇ ਇਹਨਾਂ ਨੇ ਕੀ ਇਹਨਾਂ ਤੋਂ ਕੋਈ ਹੋਰ ਬਰਾਮਦਗੀ ਵੀ ਹੋਣੀ ਹੈ ਉਸ ਦੇ ਬਾਬਤ ਅਸੀਂ ਤਫਤੀਸ਼ ਹਲੇ ਜਾਰੀ ਰੱਖਾਂਗੇ ਸਰ ਸਰਕਾਰ ਬੰਦੇ ਦਾ ਕਿ ਆਸੀਂ ਡੋਲਰ ਵੀ ਹੋਏ ਨਹੀਂ ਡੋਲਰ ਵੀ ਜਿਹੜਾ ਕੁਝ ਸਮਾਨ ਸੀਗਾ ਜੋ ਪੁਲਿਸ ਟੀਮ ਦੇ ਵਰਜਨ ਦੇ ਮੁਤਾਬਕ ਪਤਾ ਚੱਲਿਆ ਸੀਗਾ ਕਿ ਉਹ ਮੌਕੇ ਤੇ ਵੀ ਉੱਥੋਂ ਹੀ ਮਿਲ ਚੁੱਕਿਆ ਸੀਗਾ ਜਿਹੜਾ ਕੁਝ ਲੱਗਿਆ ਸੀ ਕਿ ਮਿਸਪਲੇਸ ਹੋਇਆ ਹੈ ਜੋ ਬਾਕੀ ਚੋਰੀ ਹੋਈ ਸੀ ਫਿਲਹਾਲ ਹੌਲੀ ਤੱਕ ਦੀ ਤਫਤੀਸ਼ ਵਿੱਚ ਰ ਇਹ ਰਿਕਵਰੀ ਹੋ ਚੁਕੀ ਹੈ ਇਸ ਤੋਂ ਅਲਾਵਾ ਵੀ ਅਸੀਂ ਆਪਣੀ ਤਫਤੀਸ਼ ਨੂੰ ਖਾਮੋਸ਼ ਨਹੀਂ ਕਰਾਂਗੇ ਜੋ ਬਣਦੀ ਸਾਨੂੰ ਲੱਗੇਗਾ ਕਿ ਅਗਰ ਹੋਰ ਵੀ ਕੋਈ ਗ੍ਰੀਵੈਂਸ ਹੈ ਉਸ ਪਰਿਵਾਰ ਦੀਆਂ ਕੋਈ ਚੀਜ਼ ਦੇ ਬਾਰੇ ਉਹਨਾਂ ਨੂੰ ਡਾਊਟ ਹੈ ਤਾਂ ਉਹ ਵੀ ਅਸੀਂ ਕਲੀਅਰ ਕਰਾਂਗੇ ਸਰੇ ਪਤਾ ਲੱਗੇ ਘਰ ਨੂੰ ਕਿ ਦਾ ਟਾਰਗੇਟ ਕੀਤਾ ਗਿਆ ਜੈਨ ਬੋਲੋ ਕਿ ਕੋਈ ਰੈਕੀ ਕੀਤੀ ਗਈ ਜੈ ਤੋ ਘਰ ਦਾ ਕੋਈ ਮੈਂਬਰ ਨਾਲ ਜੀ ਬੇਸਿਕਲੀ ਇਹ ਹੈਗਾ ਕਿ ਜਿਹੜੀ ਤਫਤੀਸ਼ ਅਸੀਂ ਕੀਤੀ ਹੈ ਹਲੇ ਤਾਂ ਇਹ ਹੀ ਦਿਸ ਰਿਹਾ ਹੈਗਾ ਕਿ ਇਹਨਾਂ ਨੇ ਘਰ ਨੂੰ ਟਾਰਗੇਟ ਹੀ ਕੀਤਾ ਸੀਗਾ ਉਹਦੇ ਬਾਰੇ ਰੈਕੀ ਕੀਤੀ ਸੀ ਜਾਂ ਨਹੀਂ ਉਹ ਅਸੀਂ ਤਫਤੀਸ਼ ਲੈ ਕੇ ਆਵਾਂਗੇ हां ए मैं थोनू जरूर ਦੱਸ ਸਕਦਾ ਕਿ ਇਸ ਨੂੰ ਅਸੀਂ ਟ੍ਰੇਸ ਕਰਨ ਲਈ ਸਾਨੂੰ ਹਿਊਮਨ ਇੰਟੈਲੀਜੈਂਸ ਵੀ ਅਤੇ ਟੈਕਨੀਕਲ ਤਰੀਕੇ ਨਾਲ ਵੀ ਅਸੀਂ ਸਾਧਨਾ ਦੀ ਇਸ ਦੇ ਵਿੱਚ ਮਦਦ ਲੈਂਦੀ ਹੈ। ਪਰ ਇਹਨਾਂ ਨੇ ਕਾਰਗਰ ਨੂੰ ਜਾਣਦੇ ਨੇ ਕਿਹੜੇ ਕਿਹੜੇ ਉਪਕਰਨ ਜੀ ਇਹਨਾਂ ਤੋਂ ਹਲੇ ਕੋਈ ਉਪਕਰਨ ਤਾਂ ਐਜੇ ਬਰਾਮਦ ਨਹੀਂ ਹੋਏ ਨੇ ਲੇਕਿਨ ਅਸੀਂ ਉਸਤੇ ਵੀ ਤਫਤੀਸ਼ ਕਰ ਰਹੇ ਹਾਂ। ਕੀ ਸਰ ਅਸਲਾ ਵਗੈਰਾ ਜਾਂ ਕੋਈ ਨਹੀਂ ਐਜੇ ਕੋਈ ਗੱਲ ਨਹੀਂ ਸਾਹਮਣੇ ਆਈ। ਪਰ ਇਹ ਨਿਸ਼ਾਣ ਕਰ ਰਹੇ ਕਰਦੇ ਨੇ ਨਹੀਂ ਹਲੇ ਤੱਕ ਜੋ ਅਸੀਂ ਇਹਨਾਂ ਦੇ ਮਹਾਂ ਭਾਅ ਵੀ ਦੇਖੇ ਹੈਗੇ ਤੇ ਇਹਨਾਂ ਨੂੰ ਜਦੋਂ ਰੈਸਪੀ ਕੀਤਾ ਸੀ ਤਾਂ ਇਹ ਜਾਂ ਨਹੀਂ ਲੱਗਿਆ ਕਿ ਇਹਨਾਂ ਦਾ ਇਸ ਪੱਖੀ ਕੋਈ ਰੁਝਾਨ ਹੈ ਲੇਕਿਨ ਇਹ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਇਹ ਸਾਰੇ ਜ਼ਮਾਨਤ ਦੇ ਆ ਜੀ ਬਿਲਕੁਲ ਪੰਜ ਮੁਕਦਮੇ ਹੈਗੇ ਅਭਿਸ਼ੇਕ ਤੇ ਤਿੰਨ ਮੁਕਦਮੇ ਹੈ ਮਨਪ੍ਰੀਤ ਤੇ ਤੇ ਪਰਮਜੀਤ ਤੇ ਦੋ ਮੁਕਦਮੇ ਨੇ ਇਹਨਾਂ ਚੋਂ ਹਾਂਜੀ ਇਹ ਕੁਝ ਜ਼ਮਾਨਤ ਤੇ ਬਾਹਰ ਨੇ ਕਿੰਨੇ ਟਾਈਮ ਦੇ ਵਿੱਚ ਫੜਲੇਗੇ ਇਹ ਜੀ ਤੁਰੰਤ ਫੜਲੇਗੇ ਸੀਗੇ ਮੁਕਦਮਾ ਦਾ 24 ਘੰਟੇ ਦੇ ਤੋਂ ਘੱਟ ਵਿੱਚ ਟਰੇਸ